ਪੰਜਾਬ ਦੇ ਵਿੱਚ ਗੁਰੂ ਘਰ ਦੀ ਬੇਅਦਬੀ ਦਾ ਇੱਕ ਹੋਰ ਮਾਮਲਾ ਨਿਕਲ ਕੇ ਸਾਹਮਣੇ ਆਇਆ ਜਿਸ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਨੂੰ ਨੁਕਸਾਨ ਪਹੁੰਚਾ ਕੇ ਨਹੀਂ ਬਲਕਿ ਗੁਰਦੁਆਰਾ ਸਾਹਿਬ ਦੇ ਅੰਦਰ ਮੀਟ ਲਿਆ ਕੇ ਗੁਰਕਾਰ ਦੀ ਬੇਅਤੀ ਕੀਤੀ ਗਈ ਹੈ ਜਿਵੇਂ ਦੱਸਦੀ ਹੈ ਕਿ ਇਹ ਖਬਰ ਲੁਧਿਆਣਾ ਤੋਂ ਨਿਕਲ ਕੇ ਸਾਹਮਣੇ ਆਈ ਹੈ ਲੁਧਿਆਣਾ ਦੇ ਗੁਰਦੁਆਰਾ ਆਲਮਗੀਰ ਦੇ ਵਿੱਚ ਇੱਕ ਵਿਅਕਤੀ ਦੇ ਵੱਲੋਂ ਮੀਟ ਲਿਆਂਦਾ ਗਿਆ ਜਿਸ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਇਹ ਵਿਅਕਤੀ ਮੀਟ ਅੰਦਰ ਲੈ ਕੇ ਆਉਂਦਾ ਹੈ ਤੇ ਫਿਰ ਉਹ ਮੀਟ ਦਾ ਲਫਾਫਾ ਸੇਵਾਦਾਰਾਂ ਨੂੰ ਫੜਾ ਦਿੰਦਾ ਹੈ ਜਿਵੇਂ ਦੱਸਦੀ ਹੈ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤਾਂ ਦੇ ਵੱਲੋਂ ਕਰੋ ਬਣਾ ਕੇ ਸੰਭਾਲਿਆ ਜਾਂਦਾ ਹੈ ਤੇ ਉਸ ਨੂੰ ਲੰਗਰ ਦੇ ਵਿੱਚ ਪਾ ਲਿਆ ਜਾਂਦਾ ਹੈ ਤੇ ਇਹ ਲਫਾਫਾ ਵੀ ਉਸ ਦੇ ਵੱਲੋਂ ਸੇਵਾਦਾਰਾਂ ਨੂੰ ਦਿੱਤਾ ਗਿਆ ਸੀ ਤੇ ਜਦੋਂ ਸੇਵਾਦਾਰਾਂ ਦੇ ਵੱਲੋਂ ਉਸ ਦੇ ਵੱਲੋਂ ਬਣਾਈ ਚੀਜ਼ ਨੂੰ ਬਾਲਟੀ ਦੇ ਵਿੱਚ ਉਲਟਾਇਆ ਗਿਆ ਤਾਂ ਉਹਨਾਂ ਦੇ ਹੋਸ਼ ਉੱਟ ਕੇ ਜਾਂ ਦੱਸਦੇ ਕਿ ਉਸ ਦੇ ਵਿੱਚੋਂ ਮੀਟ ਨਿਕਲਿਆ ਤੇ ਇਸ ਦੇ ਨਾਲ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਲੰਗਰ ਹਾਲ ਦੇ ਵਿੱਚ ਆਉਣ ਤੋਂ ਪਹਿਲਾਂ ਇਹ ਵਿਅਕਤੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿੱਥੇ ਪ੍ਰਕਾਸ਼ ਹੁੰਦਾ ਹੈ ਉੱਥੇ ਵੀ ਗਿਆ ਸੀ ਤੇ ਉੱਥੇ ਵੀ ਇਸ ਵਿਅਕਤੀ ਦੇ ਵੱਲੋਂ ਮੀਟ ਲੈ ਜਾ ਕੇ ਗੁਰੂ ਕਾਰਤੀ ਵਿਆਪੀ ਕੀਤੀ ਗਈ ਹੈ ਜਿਸ ਤੋਂ ਬਾਅਦ ਇਸ ਗੱਲ ਦੀ ਇਤਲਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਦਿੱਤੀ ਗਈ ਹੁਣ ਇਸ ਮਾਮਲੇ ਦੇ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੀ ਕਹਿਣਾ ਹੈ ਆਓ ਸੁਣਦੇ ਹਾਂ ਸਾਡੇ ਧਿਆਨ ਵਿੱਚ ਜਿਹੜਾ ਮੈਟਰ ਸਾਡੇ ਮੈਨੇਜਰ ਸਾਹਿਬ ਨੇ ਤੁਹਾਨੂੰ ਦੱਸਿਆ ਸਾਰਿਆਂ ਨੂੰ ਉਹਦੇ ਸਬੰਧੀ ਅਸੀਂ ਇੱਕ ਤਾਂ ਆਪਣਾ ਪੱਖ ਦੱਸਣ ਦੇ ਲਈ ਇੱਕ ਸੰਗਤ ਨੂੰ ਇਸ ਗੱਲ ਪ੍ਰਤੀ ਜਾਗਰੂਕ ਕਰਨ ਦੇ ਲਈ ਤੁਹਾਨੂੰ ਸਾਰੇ ਵੀਰਾਂ ਨੂੰ ਬੇਨਤੀ ਕੀਤੀ ਹੈ ਕਿਉਂਕਿ ਜੇਕਰ ਅਸੀਂ ਆਪਣਾ ਪੱਖ ਨਹੀਂ ਦੱਸਦੇ ਤਾਂ ਕਈ ਤਰ੍ਹਾਂ ਦੀਆਂ ਅਫਵਾਹਾਂ ਬਾਜ਼ਾਰਾਂ 'ਚ ਜਨਮ ਲੈਂਦੀਆਂ ਨੇ ਸਭ ਤੋਂ ਪਹਿਲੀ ਗੱਲ ਇਹ ਆ ਕਿ ਗੁਰੂ ਘਰਾਂ ਦੇ ਉੱਤੇ ਔਰ ਸਿੱਖੀ ਸਿਧਾਂਤਾਂ ਤੇ ਹਮਲੇ ਇਹ ਕੋਈ ਹੁਣ ਨਵੀਂ ਗੱਲ ਨਹੀਂ ਇਹਦੇ ਪਿੱਛੇ ਇੱਕ ਗਹਿਰੀ ਸਾਜ਼ਿਸ਼ ਹੈ ਹੁਣ ਉਹ ਸਾਜ਼ਿਸ਼ ਦੇ ਵਿੱਚ ਕੌਣ ਕੌਣ ਆ ਇਹ ਸਮੇਂ ਦੇ ਨਾਲ ਪਤਾ ਲੱਗੂਗਾ ਅਸੀਂ ਇੱਕ ਗੱਲ ਸਮਝਦੇ ਹਾਂ ਕਿ ਸਰਕਾਰਾਂ ਦਾ ਇਸ ਪ੍ਰਤੀ ਉਦਾਸੀਨ ਰਵੱਈਆ ਤੇ ਜਿੰਨੇ ਕ ਹੁਣ ਤੱਕ ਦੇ ਕਾਨੂੰਨ ਦੀਆਂ ਧਰਾਵਾਂ ਇਹਨਾਂ ਬਦਬਦੀਆਂ ਘਟਨਾਵਾਂ ਨੂੰ ਰੋਕਣ ਲਈ ਬਣੀਆਂ ਨੇ ਉਹ ਬਿਲਕੁਲ ਨਾ ਕਾਫੀ ਨੇ ਤੇ ਜਿਹੜੇ ਸ਼ਰਾਰਤੀ ਅਨਸਰ ਤੇ ਉਹਨਾਂ ਸ਼ਰਾਰਤੀ ਅਨਸਰਾਂ ਦੇ ਪਿੱਛੇ ਛੁਪੇ ਹੋਏ ਕਨਾਉਣੇ ਸ਼ੈਤਾਨੀ ਦਿਮਾਗ ਉਹ ਇਹਨਾਂ ਕਾਨੂੰਨ ਦੀਆਂ ਧਰਾਵਾਂ ਨਾਲ ਖੇਡ ਰਹੇ ਆ ਅਸੀਂ ਕਿੰਨਾ ਕੁ ਸਮਾਂ ਸਾਡੇ ਉੱਤੇ ਚੜ ਕੇ ਹਮਲਾ ਕਰਨ ਵਾਲਿਆਂ ਨੂੰ ਅਸੀਂ ਇਸ ਗੱਲ ਦੇ ਨਾਲ ਡੱਕੜਦੇ ਰਹਿਾਂਗੇ ਕਿ ਚੜ ਕੇ ਆਏ ਨੂੰ ਤੇਗ ਪੱਕੀ ਕਿੰਨਾ ਕੁ ਸਮਾਂ ਜੇ ਤਾਂ ਅਸੀਂ ਕਿਸੇ ਆਏ ਨੂੰ ਸਾਡੇ ਸਰਧਾਦੂਆਂ ਹੱਥੋਂ ਸਿੰਘਾਂ ਹੱਥੋਂ ਕਿਸੇ ਦਾ ਕੋਈ ਉਹਨੂੰ ਪਾਰ ਬਲਾ ਦਿੱਤਾ ਜਾਂਦਾ ਹੈ ਤਾਂ ਵੀ ਸਾਡੇ ਉੱਤੇ ਦੋਸ਼ ਕਿ ਦੇਖੋ ਜੀ ਉਹਨੂੰ ਜਿਉਂਦਾ ਰੱਖਣਾ ਸੀ ਉਹਦੇ ਕੋਲੋਂ ਪਤਾ ਕਰਨਾ ਸੀ ਉਹਨੇ ਕਿਉਂ ਕੀਤਾ ਕਿਵੇਂ ਕੀਤਾ ਕਿ ਕੀ ਹੈ ਡਿਊਟੀ ਸਾਰੀ ਸਾਡੀ ਹੋਈ ਹੈ ਅਗਰ ਉਹਨ ਸਾਡੇ ਗੁਰਦੁਆਰਾ ਸਾਹਿਬ 'ਚ ਕੋਈ ਵੀ ਵਿਅਕਤੀ ਆਉਂਦਾ ਇੱਥੇ ਆਉਣ ਵਾਲਾ ਹਰ ਸ਼ਰਧਾਲੂ ਹੈ ਉਹਦੀ ਸ਼ਰਧਾ ਆਪਣੀ ਹੈ ਕਿਸੇ ਦੇ ਹੱਥ 'ਚ ਕੋਈ ਘਰੋਂ ਦੇਗ ਬਣਾ ਕੇ ਲੈ ਕੇ ਆਉਂਦਿਆ ਘਰੋਂ ਕੋਈ ਸਿੱਧਾ ਬਣਾ ਕੇ ਲੈ ਕੇ ਆਉਂਦਿਆ ਕੋਈ ਲੰਗਰ ਪ੍ਰਸ਼ਾਦਾ ਲੈ ਕੇ ਆਉਂਦਿਆ ਤੇ ਸਾਡੇ ਮੁਲਾਜ਼ਮ ਤਾਂ ਉਦੋਂ ਤੱਕ ਉਤੇ ਸਿਰਫ ਵਾਚ ਕਰ ਸਕਦੇ ਆ ਨਾ ਕਿਸੇ ਵਿਅਕਤੀ ਤੇ ਸਾਡੇ ਕੈਮਰੇ ਲੱਗੇ ਆ 64 ਤੋਂ ਜ਼ਿਆਦਾ ਸਾਡੇ ਸੀਸੀਟੀਵੀ ਕੈਮਰੇ ਲੱਗੇ ਆ ਅਸੀਂ ਸਰਵਲੈਂਸ ਕਰਦੇ ਆ ਜਦੋਂ ਉਹ ਗੱਲ ਪਤਾ ਲੱਗੀ ਤਾਂ ਸਾਡੇ ਸੇਵਾਦਾਰ ਸਿੰਘ ਨੇ ਉਹਦੇ ਮੁਰੇ ਜਿਹੜੀ ਉਹਦੇ ਕੋਲੇ ਬਾਲਟੀ ਸੀ ਜਿੱਦ ਜੋ ਦਾਲ ਪ੍ਰਸ਼ਾਦਾ ਵਗੈਰਾ ਵਰਤਾਉਂਦਾ ਸੀ ਉਹਦਾ ਮੁਰੇ ਕਰਤੀ ਪਾਈ ਉਹਦੇ ਵਿੱਚ ਪਾ ਦੇ ਤੇ ਪਤਾ ਲੱਗਿਆ ਉਹ ਮੀਟ ਹੈ ਤੇ ਉਹ ਭਾਰੀ ਵਗਿਆ ਹੋਈ ਹੈ ਮੇਰਾ ਖਿਆਲ ਆ 9:30 ਵਜੇ ਦੀ ਘੜਨਾ ਬਾਰੇ ਸਾਨੂੰ ਦੱਸੀਆ ਟੋੜਾ ਸਾਹਿਬ ਨੇ 11:00 ਸਵਾ 11:00 ਵਜੇ ਤੱਕ ਉਸ ਵਿਅਕਤੀ ਤੇ ਪਰਚਾ ਦਰਜ ਕਰਾ ਦਿੱਤਾ ਗਿਆ ਇਕ ਤਾ ਤੁਹਾਨੂੰ ਇੱਥੇ ਬੁਲਾਉਣ ਦਾ ਮਕਸਦ ਸਾਡਾ ਇਹ ਪੱਖ ਦੱਸਣਾ ਦੂਸਰਾ ਅਸੀਂ ਸਰਕਾਰ ਨੂੰ ਪਾਲਟਿਕੂਲਰਲੀ ਵਾਰਨ ਕਰਨਾ ਚਾਹੁੰਦੇ ਆ ਕਿ ਬਹੁਤ ਹੋ ਗਿਆ ਹਰ ਵਾਰੀ ਸਾਡੇ ਗੁਰੂ ਘਰਾਂ ਤੇ ਹਮਲੇ ਹਰ ਵਾਰੀ ਸਾਡੇ ਧਰਮ ਤੇ ਹਮਲੇ ਤਾਂ ਤਾਂ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਿਹੜਾ ਵੀ ਕੋਈ ਮਾਨਸਿਕ ਰੋਗੀ ਬਣ ਕੇ ਆਉਂਦਾ ਕੁਝ ਵੀ ਕਰਕੇ ਉਹਨੂੰ ਕੇਵਲ ਗੁਰੂ ਘਰ ਹੀ ਨਜ਼ਰ ਆ ਰਹੇ ਆ ਇਹਦਾ ਮਤਲਬ ਇਹ ਸਭ ਦੇ ਪਿੱਛੇ ਗਹਿਰੀ ਚਾਲ ਹੈ ਗਹਿਰੀ ਸਾਜ਼ਿਸ਼ ਹੈ ਮੈਂ ਸਮੁੱਚੀ ਸਿੱਖ ਸੰਗਤ ਨੂੰ ਬੇਨਤੀ ਕਰਦਾ ਕਿ ਹੁਣ ਸਮਾਂ ਆ ਗਿਆ ਕਿ ਆਪਾਂ ਇਹਨਾਂ ਦਾ ਟੱਕਰਾ ਕਰਨ ਦੇ ਲਈ ਕੇਵਲ ਡਿਫੈਂਸਿਵ ਹੋ ਕੇ ਹਰ ਵਾਰੀ ਉਹ ਆ ਕੇ ਕੋਈ ਘਟਨਾ ਕਰਨ ਤੇ ਅਸੀਂ ਉਹਦੇ ਡਿਫੈਂਸ ਦੇ ਵਿੱਚ ਜਵਾਬ ਦਿੰਦੇ ਰਹੀਏ ਹੁਣ ਸਾਨੂੰ ਵੀ ਉਹਨਾਂ ਦੇ ਬਰਾਬਰ ਆਫੈਂਸਿਵ ਹੋਣਾ ਪਊਗਾ ਕਿਉਂਕਿ ਉਹ ਧਰਮ ਨੂੰ ਨਹੀਂ ਮੰਨਦੇ ਉਹ ਇਨਸਾਨੀਅਤ ਨੂੰ ਨਹੀਂ ਮੰਨਦੇ ਇਹੋ ਜਿਹੇ ਲੋਕ ਨੇ ਆ ਜਿਹੜੇ ਹਰੇਕ 16 ਮਿੰਟ ਬਾਅਦ ਸਾਡੇ ਇਸਾ ਪਵਿੱਤਰ ਧਰਤੀ ਅਸੀਂ ਕਹਿੰਦੇ ਹਿੰਦੂਸਤਾਨ ਦੇਵੀ ਦੇਵਤਿਆਂ ਦੀ ਅਸ਼ੀਰਵਾਦ ਵਾਲੀ ਧਰਤੀ ਹੈ ਜਿੱਥੇ ਹਰ 16ਵੇਂ ਮਿੰਟ ਬਾਅਦ ਬੱਚੀਆਂ ਦੇ ਨਾਲ ਬਲਾਤਕਾਰ ਵਰਗੇ ਘਣਾਉਣੀਆਂ ਘਟਨਾਵਾਂ ਵਾਪਰਦੀਆਂ ਆ ਇਹ ਇਹੋ ਜਿਹੀ ਉਹ ਵਿਅਕਤੀ ਆ ਇਹਨਾਂ ਦੇ ਲਈ ਕੋਈ ਸਖਤ ਕਾਨੂੰਨ ਸਰਕਾਰ ਬਣਾਵੇ ਨਹੀਂ ਸਾਡੇ ਵੱਲੋਂ ਇਹ ਬੜਾ ਮੁਸ਼ਕਲ ਆ ਕਿ ਅਸੀਂ ਕਿੰਨਾ ਲੰਮਾ ਸਮਾਂ ਸਿੱਖ ਸੰਗਤ ਨੂੰ ਰੋਸ ਆਉਣ ਤੋਂ ਤੇ ਰੋਹ ਚ ਆ ਕੇ ਕੋਈ ਆਪਣੇ ਬਦੋ ਸਟੈਪ ਚੱਕਣ ਤੋਂ ਅਸੀਂ ਜ਼ਿਆਦਾ ਲੰਮਾ ਸਮਾਂ ਰੋਕ ਨਹੀਂ ਸਕਾਂ ਸਰ ਲੱਗਦਾ ਕਿ ਉਹਦੀ ਜਾਂਚ ਜਿਹੜੀ ਹੋਈ ਆ ਜੋ ਕਿਸ ਤਰ੍ਹਾਂ ਤੁਸੀਂ ਦੱਸਿਆ ਕਿ ਉਹਨੂੰ ਪਰਚੇ ਹੋਏ ਤੇ ਦਰਜ ਕਰ ਦਿੱਤਾ ਗਿਆ ਸੀ ਵੀ ਇਹ ਵੀ ਕੋਈ ਮਾਨਸਿਕ ਬਿਮਾਰੀ ਚਾਹੇ ਕੋਈ ਸਾਹਮਣੇ ਆਏ ਚੀ ਗੱਲ ਕੋਈ ਤਰਕ ਸਾਹਮਣੇ ਆਉਣ ਜਿੰਨੀਆਂ ਵੀ ਹੁਣ ਤੱਕ ਘਟਨਾਵਾਂ ਪਿਛਲੇ 10 15 ਸਾਲਾਂ ਚ ਪੰਜਾਬ ਚ ਹੋਈਆਂ ਨੇ ਜਾਂ ਸਾਡੇ ਸਿੱਖ ਗੁਰੂ ਧਾਮਾਂ ਦੇ ਉੱਤੇ ਬਿਆਦਬੀ ਦੀਆਂ ਹੋਈਆਂ ਹਰੇਕ ਦੇ ਵਿੱਚ ਆਹੀ ਜਵਾਬ ਹੈ ਸਰਕਾਰਾਂ ਦੇ ਕੋਲੇ ਹੋਰ ਇਹਦੋਂ ਬਣਾ ਕਰਨ ਨੂੰ ਹੈ ਕੀ ਹੈ ਕਿਉਂ ਨਹੀਂ ਜਦੋਂ ਅਸੀਂ ਮੰਗ ਕਰਦੇ ਹਾਂ ਕਿ ਕਿਸੇ ਵੀ ਇਦਾਂ ਦੀ ਘਟਨਾ ਦੇ ਖਿਲਾਫ ਸਿੱਧਾ ਸਿੱਧਾ ਕਤਲ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਔਰ ਬਗੈਰ ਕਿਸੇ ਅਪੀਲ ਦਲੀਲ ਤੋਂ ਬੰਦਾ ਫੜਿਆ ਗਿਆ ਤੇ ਉਹਨੂੰ ਸ਼ਰਮਫਾਏ ਕਿ ਉਹਨੂੰ ਲਾਇਆ ਜਾਂਦਾ ਜਦੋਂ ਹੋਇਆ ਜੇ 10 ਵਿਅਕਤੀ ਸ਼ਰਮ ਫਾਇਲਾ ਦਿੱਤੇ ਗਏ ਕਿਸੇ ਦੀ ਜੁਰਤ ਨਹੀਂ ਪੈਣੀ ਹਰਕਤ ਕਰਨ ਦੀ ਤੇ ਨਾ ਹੀ ਉਹਨਾਂ ਦੇ ਮਗਰ ਬੈਠੇ ਸਾਜ਼ਿਸ਼ ਕਰਤਾਵਾਂ ਦੀ ਅੱਜ ਸਾਡਾ ਸਾਰੇ ਇੱਥੇ ਮੈਂਬਰ ਸਾਹਿਬਾਂ ਸਾਡਾ ਜਿਹੜਾ ਸਾਡਾ ਪ੍ਰਬੰਧਕ ਸਟਾਫ ਹੈ ਸਾਡਾ ਤਾਂ ਮਕਸਦ ਇਹ ਹੈ ਕਿ ਅਸੀਂ ਉਹਨਾਂ ਦੇ ਪਿੱਛੇ ਸਾਜ਼ਿਸ਼ੀਆਂ ਨੂੰ ਨੰਗਾ ਕਰ ਸਕੀਏ ਤੇ ਸਵਾਲ ਸਵਾਨੇ ਕੀਤਾ ਜਾਂਦਾ ਕਿ ਤੁਸੀਂ ਪਤਾ ਕਰੋ ਕੌਣਾ ਜੀ ਫਿਰ ਲਾਰਡ ਆਰਡਰ ਕੀ ਕਰ ਰਿਹਾ ਜੀ ਪਰ ਐਡਮਿਨਿਸਟ੍ਰੇਸ਼ਨ ਕੀ ਕਰ ਰਹੀ ਹੈ ਜੀ ਪਰ ਪੂਰਾ ਪ੍ਰੋਸੈਸਿੰਗ ਕੀ ਕਰ ਰਹੀ ਹੈ ਹੁਣ ਤੱਕ ਉਸ ਗੱਲ ਦੀ ਜਾਂਚ ਪੁਲਿਸ ਨੇ ਕੀਤੀ ਕਿ ਕੀ ਜਿਹੜਾ ਉਹ ਕਹਿੰਦਾ ਕਿ ਮੈਂ ਹਸਪੀਟਲ ਜਾਣਾ ਸੀ ਕਿਹੜੇ ਹਸ ਉਦੀ ਹਸਪੀਟਲ ਦੀ ਕੋਈ ਉੱਥੇ ਉਹਦੀ ਕੋਈ ਡਿਸਚਾਰਜ ਸਲਿੱਪ ਜਾਂ ਉਹਦੀ ਕੋਈ ਐਡਮਿਸ਼ਨ ਸਲਿੱਪ ਕੋਈ ਰਿਪੋਰਟ ਸਾਹਮਣੇ ਲਿਆਂਦਾ ਗਿਆ ਇਹ ਤਾਂ ਸਰਕਾਰ ਦਾ ਕੰਮ ਆ ਨਾ ਜੀ ਪ੍ਰਸ਼ਾਸਨ ਦਾ ਕੰਮ ਤੇ ਇਹ ਮੰਨ ਕਰਜੋ ਕਿ ਇਹਦੇ ਜਲਦੀ ਤੋਂ ਜਲਦੀ ਜਿਹੜੀ ਕਾਰਵਾਈ ਵਰਦਲ ਹੋਣੀ ਚਾਹੀਦੀ ਹੈ ਤੱਕ ਜਾਂ ਫਿਰ ਕੋਈ ਅਗਲਾ ਐਕਸ਼ਨ ਜਿਹੜਾ ਨਿੱਕਿਆ ਜਾਂਦਾ ਅਸੀਂ ਤਾਂ ਮੰਗਾ ਬਹੁਤ ਕਰਨੀਆਂ ਜੀ ਸਾਡੇ ਬੋਲ ਤਾਂ ਬੜਾ ਕਲੀਅਰ ਆ ਜਿਹੜਾ ਹੁਣ ਤੋਂ ਬਾਅਦ ਸਾਡੇ ਕੋਈ ਇਦਾਂ ਦਾ ਹਰਕਤ ਹੋਊਗੀ ਫਿਰ ਚੜ੍ਹ ਆਏ ਨੂੰ ਤੇਜ਼